ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਫੁਲਵਾੜੀ ਦੇ ਵਿੱਚ ਬੜੇ ਕਿਸਮ ਦੇ ਰੰਗ ਨੇ। ਹਰ ਥਾਂ ਦੇ ਉੱਤੇ ਅਲੱਗ-ਅਲੱਗ ਮਾਨਤਾਵਾਂ, ਅਲੱਗ-ਅਲੱਗ ਧਰਮ, ਬੋਲੀ, ਭਾਸ਼ਾ, ਰੰਗ, ਰੂਪ, ਸਭ ਕੁਝ ਅਲੱਗ-ਅਲੱਗ ਆ। ਸੋ ਇਸੇ ਫੁਲਵਾੜੀ ਦੇ ਵਿੱਚ ਕਈ ਤਰ੍ਹਾਂ ਦੇ ਕੰਮ ਹੁੰਦੇ ਨੇ ਜਿਹੜੇ ਆਪਾਂ ਦੇਖਦੇ ਹਾਂ ਤਾਂ ਹੈਰਾਨ ਹੋ ਜਾਂਦੇ ਹਾਂ। ਜਿੱਦਾਂ ਆਪਣੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਮੈਂ ਕਦੇ ਇਹ ਚੀਜ਼ ਨਹੀਂ ਦੇਖੀ, ਪਰ ਬਾਹਰ ਅਫਰੀਕਾ ਹੋ ਗਿਆ, ਅਰਬ ਕੰਟਰੀਆਂ ਹੋ ਗਈਆਂ ਜਾਂ ਥਾਈਲੈਂਡ ਦੇ ਵਿੱਚ ਲੋਕ ਸੱਪ ਨੂੰ ਕੀਲ ਲੈਂਦੇ ਨੇ, ਫੂਕ ਮਾਰਦੇ ਨੇ, ਕੋਈ ਮੰਤਰ ਪੜ੍ਹਦੇ ਆ ਤੇ ਉਹ ਤੋਂ ਬਾਅਦ ਸੱਪ, ਇਹ ਜਿਵੇਂ ਕੋਬਰਾ ਸੱਪ ਆ, ਦੇਖੋ ਬਿਲਕੁਲ ਸ਼ਾਂਤ ਕਰਤਾ ਉਹਨੇ, 1 ਮਿੰਟ ਲਾਇਆ। ਤੇ ਅੱਗੇ ਆ ਅਰਬ ਕੰਟਰੀ ਦੀ ਇੱਕ ਵੀਡੀਓ ਆ, ਇਹਦੇ ਵਿੱਚ ਵੀ ਉਹ ਬਾਬਾ ਜਿਹੜਾ ਉਹਨੇ ਪੂਰਾ ਜਾਣੀ ਕੋਬਰਾ ਸੱਪ ਆ, ਵੱਡਾ ਸੱਪ ਆ, ਤੇ 1 ਮਿੰਟ ਦੇ ਵਿੱਚ ਉਹਨੇ ਉਹਨੂੰ ਸ਼ਾਂਤ ਕਰ ਦੇਣਾ। ਪਹਿਲਾਂ ਇਹਦੀ ਬਾਬੇ ਦੀ ਵੀਡੀਓ ਸੁਣਦੇ ਆ ਤੇ ਫਿਰ ਅੱਗੇ ਆਪਾਂ ਗੱਲ ਕਰਦੇ ਆ।
دير ليه هكا هاك ليها البصيرة حتى مقروت. يلا بقى تما والله الا ما بقى اسكت سكايتم.
ਹਾਂਜੀ, ਤੁਸੀਂ ਦੇਖਿਆ ਕਿੱਦਾਂ ਉਹਨੇ ਮੰਤਰ ਪੜ੍ਹਿਆ, ਫੂਕ ਮਾਰੀ ਤੇ ਉਹਦੇ ਸਿਰ ਦੇ ਉੱਤੇ ਜਾਂ ਉਹਦੀ ਬਾਡੀ ਤੇ ਹੱਥ ਫੇਰਿਆ, ਤਾਂ ਉਹ ਤੋਂ ਬਾਅਦ ਇੰਨਾ ਵੱਡਾ ਕੋਬਰਾ ਸੱਪ, ਇਹ ਵੀ ਜ਼ਹਿਰੀਲਾ, ਤੇ ਸ਼ਾਂਤ ਹੋ ਕੇ ਬਹਿ ਗਿਆ ਉਹ। ਕਈ ਆਪਣੇ ਮੁਸਲਮਾਨ ਭਰਾ ਵੀ ਦੇਖਦੇ ਨੇ, ਉਹਨਾਂ ਨੂੰ ਪਤਾ ਵੀ ਜਿਹੜੇ ਅਫਰੀਕਾ ਦੇ ਵਿੱਚ ਕਾਲੇ ਨੇ, ਉਹ ਵੀ ਕਈ ਇਸਲਾਮ ਧਰਮ ਨੂੰ ਫੋਲੋ ਕਰਦੇ ਆ। ਸੋ ਜਿਵੇਂ ਅਫਰੀਕਾ ਹੋ ਗਿਆ ਜਾਂ ਅਰਬ ਕੰਟਰੀਆਂ ਹੋ ਗਈਆਂ, ਇਸਲਾਮਿਕ ਲੋਕ ਨੇ ਇਹ। ਸੋ ਜੇ ਕਿਸੇ ਵੀਰੇ ਨੂੰ ਪਤਾ ਹੋਇਆ ਵੀ ਇਹ ਕੁਰਾਨ ਦੇ ਵਿੱਚੋਂ ਕੋਈ ਆਇਤ ਪੜ੍ਹ ਕੇ ਸੱਪ ਨੂੰ ਕਾਬੂ ਕਰਦੇ ਨੇ ਜਾਂ ਫਿਰ ਇਹ ਕੋਈ ਹੋਰ ਤਰ੍ਹਾਂ ਦਾ ਮੰਤਰ ਆ, ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਜੇ ਕਿਸੇ ਹੋਰ ਭਰਾ ਨੂੰ ਵੀ ਪਤਾ ਹੋਇਆ ਤਾਂ ਦੱਸਿਓ, ਕਿਉਂਕਿ ਆਪਣੇ ਭਾਰਤ ਦੇ ਵਿੱਚ ਤੇ ਆਪਣੇ ਇੱਧਰ ਪੰਜਾਬ ਵਾਲੀ ਸਾਈਡ ਆਪਾਂ ਕਦੇ ਵੀ ਦੇਖਿਆ ਨਹੀਂ ਹੈਗਾ, ਹਨਾ? ਕਿਉਂਕਿ ਜਿਹੜੇ ਜੋਗੀ ਨੇ, ਜੋਗੀਆਂ ਦਾ ਇੱਕ ਅਲੱਗ ਹੀ ਸਿਸਟਮ ਆ। ਉਹ ਜਿਵੇਂ ਸੱਪ ਨਾਲ ਵਾਅਦਾ ਕਰਦੇ ਆ ਵੀ ਤੈਨੂੰ ਅਸੀਂ ਜੰਗਲ 'ਚ ਛੱਡਾਂਗੇ, ਤੈਨੂੰ ਆਹ ਦੇਵਾਂਗੇ, ਉਹ ਦੇਵਾਂਗੇ, ਉਹ ਜਿੱਦਾਂ ਜੋ ਵੀ ਉਹਨਾਂ ਦੀ ਰੀਤ ਰਵਾਇਤ ਆ, ਆਪਾਂ ਨੂੰ ਪਤਾ। ਤੇ ਜਿਹੜੇ ਦੂਸਰੇ ਨਵੇਂ ਮੁੰਡੇ ਆ, ਉਹ ਸਟਿੱਕ ਦੇ ਨਾਲ, ਤਕਨੀਕ ਨਾਲ ਸੱਪ ਫੜਦੇ ਆ, ਪਰ ਆਹ ਤਕਨੀਕ ਨਹੀਂ ਕਦੇ ਕਿਸੇ ਦੇ ਕੋਲੇ ਦੇਖੀ। ਜੇ ਕਿਸੇ ਨੂੰ ਪਤਾ ਹੋਇਆ ਵੀ ਇਹ ਕੀ ਕਰਦੇ ਨੇ ਤਾਂ ਜ਼ਰੂਰ ਦੱਸਿਓ। ਧੰਨਵਾਦ।